Khed Sansar ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਸਾਡੇ ਦੇਸ਼ ਅੰਦਰ ਵੱਖ-ਵੱਖ ਨੁਕਤਿਆਂ ਨੂੰ ਉਭਾਰਨ ਲਈ ਉਹਨਾਂ ਦੇ ਨਾਲ ਕੁਝ ਦਿਨ ਜੋੜੇ ਜਾਂਦੇ ਨੇ ਤਾਂ ਜੋ ਉਹਨਾਂ ਦੀ ਮਹੱਤਤਾ ਨੂੰ ਹੋਰ ਉਜਾਗਰ ਕੀਤਾ ਜਾ ਸਕੇ ਅਤੇ ਇਸੇ ਤਹਿਤ ਆਉਂਦਾ ਹੈ 29 ਅਗਸਤ ਦਾ ਕੌਮੀ ਖੇਡ ਦਿਵਸ, ਜੋ ਕਿ ਹਾਕੀ ਦੇ ਜਾਦੂਗਰ ਮੰਨੇ ਜਾਂਦੇ ਧਿਆਨ ਚੰਦ ਹੋਰਾਂ ਨੂੰ ਸਮਰਪਿਤ ਹੁੰਦਾ ਹੈ ਅਤੇ ਸੰਕਲਪ ਹੈ ਖੇਡਾਂ ਨੂੰ, ਖੇਡਾਂ ਦੀ ਦੁਨੀਆ ਨੂੰ ਹੋਰ ਪ੍ਰਫੁੱਲਿਤ ਕਰਨਾ ਅਤੇ ਇਸੇ ਮਕਸਦ ਨੂੰ ਲੈ ਕੇ ਚੱਲਦਾ ਹੈ ਸਾਡਾ ਇਹ ਪ੍ਰੋਗਰਾਮ ਖੇਡ ਸੰਸਾਰ, ਜਿਹਦੇ ਵਿੱਚ ਹਰੇਕ ਹਫਤੇ ਕਿਸੇ ਨਾ ਕਿਸੇ ਖੇਡ ਬਾਰੇ ਤੇ ਉਸ ਖੇਡ ਨਾਲ ਜੁੜੇ ਬਹੁਤ ਸਾਰੇ ਨੁਕਤਿਆਂ ਨੂੰ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ। ਅਤੇ ਇਸੇ ਲੜੀ ਵਿੱਚ ਅੱਜ ਗੱਲ ਕਰ ਰਹੇ ਹਾਂ ਮੁੱਕੇਬਾਜ਼ੀ ਦੀ ਖੇਡ ਬਾਰੇ ਤੇ ਇਸ ਖੇਡ ਨਾਲ ਸੰਬੰਧਿਤ ਇੱਕ ਅਜਿਹੀ ਸ਼ਖਸੀਅਤ ਸਾਡੇ ਕੋਲ ਮੌਜੂਦ ਹੈ ਜਿਨ੍ਹਾਂ ਨੇ ਇਸ ਖੇਡ ਵਿੱਚ ਖਿਡਾਰੀ ਵਜੋਂ ਵੀ ਯੋਗਦਾਨ ਪਾਇਆ ਅਤੇ ਹੁਣ ਬਤੌਰ ਕੋਚ ਸੇਵਾਵਾਂ ਨਿਭਾ ਰਹੇ ਨੇ। ਸਾਡੇ ਨਾਲ ਮੁੱਕੇਬਾਜ਼ੀ ਦੀ ਖੇਡ ਸੰਬੰਧੀ ਗੱਲ ਕਰਨ ਲਈ ਮੌਜੂਦ ਨੇ ਹਰਜੰਗ ਸਿੰਘ ਜੀ। ਤੁਹਾਡਾ ਬਹੁਤ-ਬਹੁਤ ਸਵਾਗਤ।
Thank you.
ਤੇ ਆਪਾਂ ਗੱਲ ਕਰਾਂਗੇ ਮੁੱਕੇਬਾਜ਼ੀ ਦੀ ਖੇਡ ਸੰਬੰਧੀ ਇਹਦੇ ਵੱਖ-ਵੱਖ ਪਹਿਲੂਆਂ ਬਾਰੇ। ਸ਼ੁਰੂ ਕਰਾਂਗੇ ਤੁਹਾਡੇ ਤੋਂ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ?
ਮੈਂ ਜੀ ਮੁਹੱਲਾ ਸਲਵਾੜਾ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ।
ਜੀ।
ਹਾਂਜੀ।
ਤੇ ਮੁੱਕੇਬਾਜ਼ੀ ਦੀ ਖੇਡ ਵੱਲ ਤੁਹਾਡਾ ਕਿਵੇਂ ਆਉਣਾ ਹੋਇਆ? ਕਿਉਂਕਿ ਹੁਸ਼ਿਆਰਪੁਰ ਤੁਸੀਂ ਦੱਸਿਆ ਤੁਸੀਂ ਇਸ ਇਲਾਕੇ ਨਾਲ ਤਾਲੁਕ ਰੱਖਦੇ ਹੋ, ਫੁੱਟਬਾਲ ਲਈ ਆਮ ਤੌਰ ਤੇ ਜਾਣਿਆ ਜਾਂਦਾ ਹੈ, ਤੇ ਮੁੱਕੇਬਾਜ਼ੀ ਦੀ ਖੇਡ ਵੱਲ ਤੁਸੀਂ ਕਿਵੇਂ ਆਏ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਸੇ ਦੀ ਖੇਡ ਵੇਖ ਕੇ ਤੁਸੀਂ ਪ੍ਰੇਰਿਤ ਹੋਏ ਜਾਂ ਤੁਹਾਡਾ ਆਪਣਾ ਰੁਝਾਨ ਸੀ ਇਸ ਬੰਨੇ?
ਇੱਦਾਂ ਸੀਗੇ ਜੀ, ਮੇਰੀ ਕਲਾਸ ਦੇ ਵਿੱਚ ਸੀਗੇ ਦੋ ਮੁੰਡੇ, ਬਾਕਸਿੰਗ ਕਰਦੇ ਸੀਗੇ, ਬਾਕਸਰ ਸੀਗੇ, ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਇੱਦਾਂ ਕਰਕੇ ਤੂੰ ਵੀ ਆ ਜਾ, ਬਾਕਸਿੰਗ ਖੇਡਦੇ ਹਾਂ।
ਜੀ। ਹੂੰ।
ਮੈਂ ਤਾਂ ਅੱਗੇ ਸ਼ੌਕੀਨ ਸੀਗਾ, ਮਤਲਬ ਇਸ ਚੀਜ਼ ਦਾ, ਖੇਡ ਦਾ ਸ਼ੌਕੀਨ ਸੀਗਾ, ਬਾਕਸਿੰਗ ਦਾ ਖਾਸ ਕਰਕੇ, ਜਿਹਦੇ ਵਿੱਚ ਲੜਾਈ ਹੁੰਦੀ ਹੋਵੇ ਜਾਂ ਕੁਛ ਉੱਦਾਂ ਦਾ, ਉੱਦਾਂ ਦੀ ਗੇਮ ਦਾ ਮੈਂ ਸ਼ੌਕੀਨ ਸੀਗਾ, ਅਤੇ ਫਿਰ ਮੈਂ ਉਹਨਾਂ ਨੂੰ ਦੇਖ ਕੇ ਇਸ ਗੇਮ ਦੇ ਵਿੱਚ ਆਇਆ।
ਜੀ। ਜੀ। ਸੋ ਆਪਾਂ ਇਹ ਮੰਨ ਸਕਦੇ ਕਿ ਉਸ ਸਮੇਂ ਸਰੀਰਕ ਤੌਰ ਤੇ ਤੁਸੀਂ ਕਾਫੀ ਤਕੜੇ ਸੀ, ਸੁਡੌਲ ਸੀ, ਇਸੇ ਕਰਕੇ ਤੁਹਾਡਾ ਰੁਝਾਨ ਇੱਧਰ ਬਣਿਆ ਜੀ।
ਹਾਂਜੀ ਹਾਂਜੀ ਹਾਂਜੀ। ਮੈਂ ਪਹਿਲਾਂ ਤੋਂ ਹੀ ਨਾ ਮਤਲਬ ਕਾਫੀ ਜਾਨ 'ਚ ਸੀਗਾ, ਫਿੱਟ ਸੀਗਾ ਮੈਂ ਪਹਿਲਾਂ ਤੋਂ ਹੀ, ਜਿੱਦਾਂ ਗਰੀਬੀ 'ਚ ਪਲੇ ਹਾਂ।
ਜੀ। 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 ਤੇ ਇਸ ਤੋਂ ਬਾਅਦ ਫਿਰ ਤੁਸੀਂ ਖੇਡਣਾ ਜਦੋਂ ਸ਼ੁਰੂ ਕੀਤਾ, ਤਕਰੀਬਨ ਕਿਹੜੀ ਉਮਰ ਵਿੱਚ ਤੁਸੀਂ ਖੇਡਣਾ ਸ਼ੁਰੂ ਕੀਤਾ? ਕਿੰਨੀ ਉਮਰ ਸੀ ਤੁਹਾਡੀ ਜਦੋਂ ਤੁਸੀਂ ਮੁੱਕੇਬਾਜ਼ੀ ਦੀ ਰਿੰਗ ਵਿੱਚ ਜੌਹਰ ਵਿਖਾਉਣੇ ਸ਼ੁਰੂ ਕੀਤੇ?
ਹਾਂਜੀ ਹਾਂਜੀ, ਕਰੀਬ ਮੈਂ 12 ਕੁ ਸਾਲ ਦਾ ਸੀਗਾ ਜਦ ਮੈਂ ਸ਼ੁਰੂ ਕੀਤਾ ਸੀਗਾ ਜੀ।
ਅੱਛਾ ਜੀ ਜੀ।
ਹਾਂਜੀ
ਤੇ ਇਸ ਤੋਂ ਬਾਅਦ ਫਿਰ ਤੁਸੀਂ ਕਿਹੜੇ-ਕਿਹੜੇ ਮੁਕਾਬਲਿਆਂ 'ਚ ਹਿੱਸਾ ਲਿਆ, ਭਾਵੇਂ ਸੂਬਾ ਪੱਧਰ ਦੇ ਹੋਣ ਜਾਂ ਜ਼ਿਲ੍ਹਾ ਪੱਧਰ ਦੇ, ਉਹਨਾਂ ਸ਼ੁਰੂਆਤੀ ਮੁਕਾਬਲਿਆਂ ਬਾਰੇ ਦੱਸੋ।
ਹਾਂਜੀ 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 ਹਾਂਜੀ। ਸ਼ੁਰੂਆਤੀ ਤਾਂ ਡਿਸਟ੍ਰਿਕਟ ਤੋਂ ਹੀ ਸ਼ੁਰੂਆਤ ਹੁੰਦੀ ਹੈ ਜੀ।
ਜੀ ਹਾਂਜੀ।
ਡਿਸਟ੍ਰਿਕਟ ਤੋਂ ਬਾਅਦ ਫਿਰ ਮੈਂ ਸਟੇਟ ਖੇਡਿਆ ਜੀ, ਸਟੇਟ ਚੈਂਪੀਅਨ ਬਣਿਆ ਮੈਂ।
ਹੂੰ।
ਸਟੇਟ ਤੋਂ ਬਾਅਦ ਫਿਰ ਮੈਂ ਨੈਸ਼ਨਲ, ਕੇਰਲਾ ਵਿੱਚ ਨੈਸ਼ਨਲ ਬ੍ਰੌਂਜ਼ ਮੈਡਲ ਆਇਆ ਮੇਰਾ।
ਜੀ।
ਅਤੇ ਓਪਨ ਆਲ ਇੰਡੀਆ ਦੇ ਵਿੱਚ ਮੇਰਾ 3 ਵਾਰ ਗੋਲਡ ਹੈਗਾ।
ਅੱਛਾ ਜੀ।
ਮੈਂ 3 ਵਾਰ ਚੈਂਪੀਅਨ ਹਾਂ, ਇੱਕ ਵਾਰੀ ਸਿਲਵਰ ਆ ਮੇਰਾ। ਮੈਂ ਖਰੇ ਖਰੇ ਕਈ ਪਲੇਅਰ ਹਰਾਏ ਆ, ਜਿਹਦੇ ਵਿੱਚ ਕਈ ਇੰਟਰਨੈਸ਼ਨਲ ਪਲੇਅਰ ਸੀਗੇ,
ਅੱਛਾ ਜੀ। ਜੀ।
ਜਿਨ੍ਹਾਂ ਨੂੰ ਮੈਂ ਨਾ ਨਾਕਆਊਟ ਵੀ ਮਾਰਿਆ।
ਅੱਛਾ ਜੀ।
ਹਾਂਜੀ ਹਾਂਜੀ
ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਬਹੁਤ ਕਈ ਨਾਮੀ ਖਿਡਾਰੀਆਂ ਨੂੰ ਹਰਾਇਆ, ਉਹਨਾਂ ਨੂੰ ਚਿੱਤ ਕੀਤਾ।
ਹਾਂਜੀ ਹਾਂਜੀ
ਕੁਝ ਉਹਨਾਂ ਖਿਡਾਰੀਆਂ ਬਾਰੇ ਤੁਸੀਂ ਦੱਸਣਾ ਚਾਹੋਗੇ, ਅੰਤਰਰਾਸ਼ਟਰੀ ਪੱਧਰ ਦੇ ਜਿਹੜੇ ਖਿਡਾਰੀ ਸੀ ਜਿਨ੍ਹਾਂ ਨੂੰ ਤੁਸੀਂ ਹਰਾਇਆ ਮੁੱਕੇਬਾਜ਼ੀ ਦੇ ਮੁਕਾਬਲਿਆਂ 'ਚ?
ਹਾਂਜੀ ਹਾਂਜੀ। ਮੈਂ ਜੀ ਇੱਕ ਮੁੰਡਾ ਸੀਗਾ ਅਜੀਤ ਬਖਸ਼ੀ ਸੀਗਾ, ਉਹਨੂੰ ਉਹ ਖੰਨੇ ਦਾ ਹੈਗਾ ਅਤੇ ਉਹ ਵੀ ਇਸ ਵੇਲੇ ਕੋਚਿੰਗ ਦੇ ਰਿਹਾ।
ਜੀ। ਜੀ।
ਉਹਨਾਂ ਨੂੰ ਮੈਂ ਨਾਕਆਊਟ ਮਾਰ ਚੁੱਕਾ।
ਜੀ।
ਅਤੇ ਇੱਕ ਹੇਮੰਤ ਹੈਗੇ ਆ ਇੰਸਪੈਕਟਰ ਇਸ ਵੇਲੇ ਉਹ, ਉਹਨਾਂ ਕੋਲ ਮੈਂ ਹਾਰਿਆ ਵੀ ਹੈ ਅਤੇ ਮੈਂ ਉਹਨਾਂ ਨੂੰ ਜਿੱਤਿਆ ਵੀ ਹੈ।
ਜੀ ਜੀ ਜੀ। ਜੀ।
ਜਿੱਤਿਆ ਉਹਨਾਂ ਨੂੰ ਆਲ ਇੰਡੀਆ ਦੇ ਵਿੱਚ ਸੀਗਾ।
ਅੱਛਾ ਜੀ।
ਹਾਂਜੀ। ਅਤੇ ਹੋਰ ਵੀ ਕਈ ਇੰਟਰਨੈਸ਼ਨਲ ਬਾਕਸਰ ਸੀਗੇ ਜਿਨ੍ਹਾਂ ਨੂੰ ਮੈਂ ਹਰਾਇਆ। ਇੱਕ ਰਮੇਸ਼ਵਰ ਸਿੰਘ ਸੀਗਾ, ਹਰਿਆਣੇ ਸਟੇਟ ਦਾ ਉਹ ਬਾਕਸਰ ਸੀਗਾ।
ਅੱਛਾ ਜੀ।
ਤਾਜ਼ਾ ਤਾਜ਼ਾ ਹੀ ਉਹ ਨਾ ਚੈਂਪੀਅਨ ਬਣ ਕੇ ਆਇਆ ਸੀਗਾ, ਵਰਲਡ ਚੈਂਪੀਅਨ ਦੇ ਵਿੱਚ ਉਹ ਚੈਂਪੀਅਨ ਬਣ ਕੇ ਆਇਆ ਸੀ, ਵਰਲਡ ਚੈਂਪੀਅਨ।
ਜੀ।
ਅਤੇ ਉਹਨੂੰ ਮੈਂ ਆਲ ਇੰਡੀਆ ਦੇ ਵਿੱਚ ਹਰਾਇਆ ਸੀਗਾ। ਹਾਂਜੀ
ਤੇ ਇਹ ਜਿਹੜਾ ਤੁਹਾਡਾ ਸਫ਼ਰ ਰਿਹਾ ਖਿਡਾਰੀ ਵਜੋਂ, ਤੁਸੀਂ ਪ੍ਰਾਪਤੀਆਂ ਵੀ ਕੀਤੀਆਂ, ਇਹਦੇ ਪਿੱਛੇ ਜੋ ਮਿਹਨਤ ਆ ਉਹਦੇ ਬਾਰੇ ਜ਼ਰੂਰ ਦੱਸੋ।
ਹਾਂਜੀ
ਕਿੰਨੀ ਤੁਸੀਂ ਤਿਆਰੀ ਕਰਦੇ ਰਹੇ ਹੋ ਆਪਣੇ ਉਹਨਾਂ ਦਿਨਾਂ ਦੌਰਾਨ, ਕਿੰਨੀ ਮਿਹਨਤ ਲੱਗਦੀ ਸੀ ਇਹ ਹੈ ਸਾਰੀਆਂ ਪ੍ਰਾਪਤੀਆਂ ਕਰਨ ਪਿੱਛੇ?
ਹਾਂਜੀ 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 ਹਾਂਜੀ। ਸਟਰੈਂਥ ਤਾਂ ਚਾਹੀਦੀ ਹੀ ਚਾਹੀਦੀ ਹੈ ਜੀ। ਮਤਲਬ 2 ਘੰਟੇ ਤਾਂ ਹਰ ਇੱਕ, ਮੇਰੇ ਗੁਰੂ ਜੀ ਨੇ ਦੱਸਿਆ ਸੀਗਾ, ਉਹ ਕਹਿੰਦੇ ਵੀ ਨਾ 2 ਘੰਟੇ ਤਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਰਦੇ ਆ ਪ੍ਰੈਕਟਿਸ, ਅਤੇ 2 ਘੰਟੇ ਸਵੇਰੇ, 2 ਘੰਟੇ ਸ਼ਾਮ ਨੂੰ।
ਜੀ। ਹੂੰ।
ਤੂੰ ਕਹਿੰਦੇ ਤੂੰ 3 ਘੰਟੇ ਕਰ, ਤੂੰ 4 ਘੰਟੇ ਕਰ।
ਜੀ।
ਮੈਂ ਉਹਨਾਂ ਦਾ ਕਹਿਣਾ ਮੰਨ ਕੇ ਮੈਂ 3 ਘੰਟੇ ਵੀ ਕਰਦਾ ਰਿਹਾ ਪ੍ਰੈਕਟਿਸ ਅਤੇ 4 ਘੰਟੇ ਵੀ ਕਰਦਾ ਰਿਹਾ ਇੱਕ ਇੱਕ ਟਾਈਮ ਦੀ।
ਤੇ ਇਸ ਤੋਂ ਬਾਅਦ ਆਪਾਂ ਹੁਣ ਗੱਲ ਕਰਾਂਗੇ ਤੁਹਾਡੇ ਕੋਚਿੰਗ ਦੇ ਸਫ਼ਰ ਬਾਰੇ, ਕਿਉਂਕਿ ਬਤੌਰ ਖਿਡਾਰੀ ਤੁਸੀਂ ਪ੍ਰਾਪਤੀਆਂ ਕੀਤੀਆਂ, ਇਹ ਕੋਚ ਬਣਨ ਦਾ ਖਿਆਲ ਮਨ 'ਚ ਕਿਵੇਂ ਆਇਆ ਜਾਂ ਕੋਚਿੰਗ ਵੱਲ ਤੁਹਾਡਾ ਮੋੜਾ ਕਿਵੇਂ ਪਿਆ?
ਹਾਂਜੀ ਹਾਂਜੀ। ਕੋਚਿੰਗ 'ਚ ਇੱਦਾਂ ਸੀਗਾ ਜੀ, ਮੈਂ ਪਹਿਲਾਂ ਨਾ ਆਪ ਪ੍ਰੈਕਟਿਸ ਕਰਦਾ ਹੁੰਦਾ ਸੀ ਅਤੇ ਮੇਰੇ ਨਾ ਗੁਰੂ ਜੀ ਕੋਚ ਸਾਹਿਬ ਅਨਿਲ ਸ਼ਰਮਾ ਜੀ, ਉਹਨਾਂ ਦੀ ਨਾ ਬਦਲੀ ਹੋ ਗਈ ਅਦਰ ਸਟੇਟ ਦੇ ਵਿੱਚ।
ਜੀ। ਅੱਛਾ ਜੀ।
ਅਦਰ ਸਟੇਟ ਦੇ ਵਿੱਚ ਹੋ ਗਈ ਤਾਂ ਉਹਨਾਂ ਦੀ ਕਾਫੀ ਦੇਰ ਇੱਥੇ ਨਹੀਂ ਬਦਲੀ ਵਾਪਸ ਨਹੀਂ ਹੋ ਸਕੀ ਅਤੇ ਕੋਚ ਕੋਈ ਵੀ ਹੈ ਨਹੀਂ ਸੀਗਾ।
ਹੂੰ।
ਅਤੇ ਫਿਰ ਮੈਂ ਇੱਦਾਂ ਪ੍ਰੈਕਟਿਸ ਕਰਦਾ ਹੁੰਦਾ ਸੀਗਾ ਅਤੇ ਆਪ, ਅਤੇ ਇੱਦਾਂ ਇੱਕ ਬੱਚਾ ਆਇਆ, ਦੋ ਬੱਚੇ ਆਏ, ਇੱਦਾਂ ਕਰਦੇ ਕਰਦੇ ਨਾ ਬੱਚੇ ਮੇਰੇ ਕੋਲ 25-30 ਬੱਚੇ ਹੋ ਗਏ।
ਹੂੰ। ਜੀ।
ਤੇ ਫਿਰ ਮੈਂ ਉਹਨਾਂ ਨੂੰ ਨਾ ਕੋਚਿੰਗ ਦੇਣੀ ਸ਼ੁਰੂ ਕਰ ਦਿੱਤੀ। ਫਿਰ ਮੇਰੀ ਐਸੋਸੀਏਸ਼ਨ ਨੇ ਤੇ ਮੈਨੂੰ ਉਹ ਕਹਿੰਦੇ ਵੀ ਤੂੰ ਇੱਥੇ ਕੋਚਿੰਗ ਤੂੰ ਹੀ ਦੇ ਕੋਚਿੰਗ ਤੇ ਅਸੀਂ ਤੇਰੇ ਨਾਲ ਆ।
ਜੀ। ਜੀ। ਜੀ।
ਫਿਰ ਮੈਂ ਉਦੋਂ ਤੋਂ ਫਿਰ ਇਸ ਲਾਈਨ ਦੇ ਵਿੱਚ ਆ ਗਿਆ।
ਜੀ। ਕੋਚ ਵਜੋਂ ਫਿਰ ਤੁਹਾਡਾ ਜਿਹੜਾ ਸਫ਼ਰ ਹੌਲੀ ਹੌਲੀ ਅੱਗੇ ਤੁਰਨਾ ਸ਼ੁਰੂ ਹੋਇਆ।
ਹਾਂਜੀ ਹਾਂਜੀ
ਇਹ ਕੋਚ ਬਣਨ ਦੇ ਲਈ ਕੋਈ ਖਾਸ ਤਿਆਰੀ ਵੀ ਕਰਨੀ ਹੁੰਦੀ ਹੈ ਜਾਂ ਇਹਦੇ ਲਈ ਕੋਈ ਖਾਸ ਤੁਹਾਡੇ ਕੋਲ ਸਾਧਨ ਮੌਜੂਦ ਹੋਣੇ ਚਾਹੀਦੇ ਨੇ, ਕੁਝ ਅਧਿਐਨ ਕਰਨਾ ਪੈਂਦਾ ਹੈ?
ਹਾਂਜੀ ਹਾਂਜੀ ਹਾਂਜੀ
ਖਿਡਾਰੀ ਵਜੋਂ ਤੁਸੀਂ ਜਿਹੜੀ ਮਿਹਨਤ ਕੀਤੀ ਉਹਦੇ ਬਾਰੇ ਆਪਾਂ ਜਾਣਿਆ, ਹੁਣ ਤੁਸੀਂ ਦੱਸੋ ਕਿ ਕੋਚ ਬਣਨ ਲੱਗਿਆਂ ਜੋ ਤੁਸੀਂ ਮਿਹਨਤ ਕੀਤੀ ਉਸ ਬਾਰੇ।
ਹਾਂਜੀ ਹਾਂਜੀ। ਉਹ ਇੱਦਾਂ ਸੀਗਾ ਜੀ, ਮੈਂ ਨਾ ਬਹੁਤ ਹੀ ਜ਼ਿਆਦਾ ਬਰੀਕੀ ਨਾਲ, ਸਾਰੇ ਸਿੱਖਦੇ ਬਰੀਕੀ ਨਾਲ, ਪਰ ਮੈਂ ਕੁਛ ਜ਼ਿਆਦਾ ਹੀ ਬਰੀਕੀ ਦੇ ਨਾਲ ਨਾ ਆਪਣੇ ਗੁਰੂ ਜੀ ਕੋਲੋਂ, ਆਪਣੇ ਕੋਚ ਸਾਹਿਬ ਅਨਿਲ ਸ਼ਰਮਾ ਜੀ ਦੇ ਕੋਲੋਂ ਸਿੱਖਿਆ।
ਹਾਂਜੀ। ਜੀ। ਜੀ।
ਹਰ ਇੱਕ ਸਕਿੱਲ ਸਿੱਖੀ ਸੀ ਉਹਨਾਂ ਕੋਲੋਂ ਮੈਂ, ਅਤੇ ਉਹ ਸਕਿੱਲ ਫਿਰ ਮੈਂ ਉਹੀ ਬੱਚਿਆਂ ਨੂੰ ਸਿਖਾਉਣ ਲੱਗ ਪਿਆ ਅਤੇ ਉਹ ਮੇਰੇ ਉਸ ਵੇਲੇ ਕੰਮ ਆਈ ਕੋਚਿੰਗ ਲਾਈਨ ਦੇ ਵਿੱਚ।
ਹੂੰ। ਜੀ। ਜੀ।
ਅਤੇ ਹੋਰ ਹੁਣ ਜਿੱਦਾਂ ਜਿੱਦਾਂ ਅੱਗੇ ਅੱਗੇ ਚੱਲੀ ਜਾਂਦੇ ਹਾਂ, ਸਕਿੱਲਾਂ ਨਵੀਂ ਨਵੀਂ ਵੀ ਸਕਿੱਲ ਆਉਂਦੀ ਹੈ, ਉਹ ਵੀ ਸਾਨੂੰ ਮਤਲਬ ਹਰ ਇੱਕ ਹੁਣ ਮੈਨੂੰ ਇਹ ਵੀ ਪਤਾ ਆ ਟਾਈਸਨ ਕਿਹੜੇ ਤਰੀਕੇ ਨਾਲ ਖੇਡਦਾ ਔਰ ਮੁਹੰਮਦ ਅਲੀ ਕਿਹੜੇ ਤਰੀਕੇ ਨਾਲ ਖੇਡਦਾ ਰਿਹਾ, ਪੈਕਿਆਓ ਕਿਸ ਤਰੀਕੇ ਨਾਲ ਖੇਡਦਾ, ਬੋਕਸਰ ਮਤਲਬ ਜਿਹੜੇ ਖਰੇ ਖਰੇ ਬੋਕਸਰ ਆ, ਹੁਣ ਹਾਈਟ ਦੇ ਮੁਤਾਬਕ ਨਾ, ਜਿੱਦਾਂ ਬੱਚੇ ਦੀ ਹਾਈਟ ਆ ਉਹਦੇ ਮੁਤਾਬਕ ਉਹਨੂੰ ਗੇਮ ਦੱਸਣੀ ਪੈਂਦੀ ਹੈ।
ਹੂੰ। ਜੀ। ਹੂੰ। ਹਾਂਜੀ।
ਜਿਹਦੀ ਹਾਈਟ ਲੰਬੀ ਆ ਉਹਨੂੰ ਉਹਦੀ ਗੇਮ ਹੋਰ ਤਰੀਕੇ ਨਾਲ ਦੱਸਣੀ ਪੈਂਦੀ ਹੈ, ਉਹ ਜਿੱਦਾਂ ਦਾ ਮਤਲਬ ਹਾਈਟ ਆ ਉਸ ਹਿਸਾਬ ਨਾਲ ਬੱਚੇ ਨੂੰ ਦੱਸਣੀ ਪੈਂਦੀ ਹੈ ਵੀ ਹਾਂ ਵੀ ਤੂੰ ਇਸ ਤਰੀਕੇ ਨਾਲ ਖੇਡਣਾ।
ਹੂੰ। ਜੀ। ਜਦੋਂ ਗੱਲ ਆਪਾਂ ਕਰਦੇ ਹਾਂ ਮੁੱਕੇਬਾਜ਼ਾਂ ਦੀ, ਤਾਂ ਇੱਕ ਕੋਚ ਵਜੋਂ ਹੁਣ ਜਦੋਂ ਤੁਸੀਂ ਖਿਡਾਰੀ ਤਿਆਰ ਕਰਦੇ ਹੋ ਤਾਂ ਕਿਹੜੀਆਂ ਚੀਜ਼ਾਂ ਖਾਸ ਇੱਕ ਖਿਡਾਰੀ 'ਚ ਹੋਣੀਆਂ ਜ਼ਰੂਰੀ ਹੈ ਕਿਸੇ ਵੀ ਨੌਜਵਾਨ ਲੜਕੇ ਜਾਂ ਲੜਕੀ ਦੇ ਵਿੱਚ ਜਿਹਨੇ ਬਾਕਸਿੰਗ ਦੇ ਵਿੱਚ ਆਉਣਾ ਹੈ, ਕਿਹੜੀਆਂ ਚੀਜ਼ਾਂ ਹੋਣੀਆਂ ਜ਼ਰੂਰੀ ਹੈ ਕਿ ਤੁਸੀਂ ਚੰਗੇ ਮੁੱਕੇਬਾਜ਼ ਬਣ ਸਕਦੇ ਹੋ?
ਹਾਂਜੀ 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 ਹਾਂਜੀ। ਦੇਖੋ ਜੀ, ਮਿਹਨਤ, ਤਪੱਸਿਆ ਤੇ ਤਿਆਗ, ਇਹ ਚੀਜ਼ਾਂ ਹੋਣੀਆਂ ਜ਼ਰੂਰੀ ਹੈ ਇੱਕ ਖਰੇ ਬਾਕਸਰ, ਖਰਾ ਪਲੇਅਰ, ਕੋਈ ਵੀ ਗੇਮ ਆ।
ਜੀ। ਹੂੰ। ਕੋਈ ਵੀ ਖੇਡ, ਹਾਂਜੀ।
ਮਿਹਨਤ ਕੀ ਆ? ਮਿਹਨਤ ਮਤਲਬ ਜਿਸ ਵੇਲੇ ਅਸੀਂ ਪ੍ਰੈਕਟਿਸ 'ਤੇ ਆ ਗਏ ਉਸ ਵੇਲੇ ਉਹ ਇੰਟੈਂਸਿਟੀ ਥੱਲੇ ਨਹੀਂ ਜਾਣੀ ਚਾਹੀਦੀ, ਬਸ ਇੱਦਾਂ ਇੱਦਾਂ ਹੀ ਜਾਣੀ ਚਾਹੀਦੀ ਹੈ।
ਹੂੰ। ਜੀ।
ਮਤਲਬ ਕਈ ਇੱਦਾਂ ਖੇਡਦੇ ਆ ਅਤੇ ਸਲੋ ਹੋ ਜਾਂਦੇ ਆ, ਸਲੋ ਨਹੀਂ, ਮਤਲਬ ਇੱਕੋ ਹੀ ਲੈਅ ਦੇ ਨਾਲ ਚੱਲਣਾ ਪੈਣਾ।
ਹੂੰ। ਜੀ। ਜੀ।
ਮਿਹਨਤ ਹੋ ਗਈ ਜੀ।
ਹੂੰ।
ਤਪੱਸਿਆ ਕੀ ਹੋ ਗਈ ਵੀ ਮੈਂ ਸਟੇਡੀਅਮ ਜਾਣਾ ਹੀ ਜਾਣਾ, ਰੈਗੂਲਰ ਮੈਂ ਜਾਣਾ ਹੀ ਜਾਣਾ, ਜਿੱਥੇ ਮੈਂ ਖੇਡਦਾ ਉੱਥੇ ਜਾਣਾ ਹੀ ਜਾਣਾ।
ਹੂੰ। ਬਿਲਕੁਲ। ਹੂੰ।
ਅਤੇ ਤਿਆਗ, ਮਿਹਨਤ, ਤਪੱਸਿਆ, ਤਿਆਗ, ਚੀਜ਼ਾਂ ਦੱਸਿਆ ਨਾ ਜੀ।
ਹੂੰ।
ਮਿਹਨਤ, ਤਪੱਸਿਆ, ਤਿਆਗ। ਤਿਆਗ ਇਹ ਆ, ਨੀਂਦਾਂ ਦਾ ਤਿਆਗ ਕਰਨਾ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ, ਨੀਂਦਾਂ ਦਾ, ਰਿਸ਼ਤੇਦਾਰੀਆਂ ਦਾ ਤਿਆਗ ਕਰਨਾ ਪੈਂਦਾ, ਰਿਸ਼ਤੇਦਾਰੀਆਂ ਛੱਡਣੀਆਂ, ਵਿਆਹ ਸ਼ਾਦੀਆਂ ਛੱਡਣੀਆਂ ਪੈਂਦੀਆਂ, ਸੋ ਗੱਲ ਹੈਗੀ ਆ ਵੀ ਇਹ ਇੱਕ ਖਰਾ ਬਾਕਸਰ ਬਣਨ ਲਈ ਮਿਹਨਤ, ਤਪੱਸਿਆ, ਤਿਆਗ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਜਿਹਦੇ ਵਿੱਚ ਅਸੀਂ ਸਕਿੱਲ ਨੂੰ ਜਿੱਦਾਂ ਬਾਰ-ਬਾਰ ਕਰੂੰਗੇ ਤੇ ਉਹ ਸਾਡੇ ਦਿਮਾਗ 'ਚ ਬੈਠ ਜਾਂਦੀ ਹੈ ਤੇ ਫਿਰ ਉਹ ਅਸੀਂ ਆਰਾਮ ਨਾਲ ਉਸ ਲਈ ਜਿਹੜੇ ਅਸੀਂ ਖੇਡਦੇ ਹਾਂ, ਆਰਾਮ ਨਾਲ ਹੋ ਜਾਂਦੀ ਹੈ।
ਹੂੰ। ਹਾਂਜੀ। ਹੂੰ। ਜੀ। ਇੱਕ ਖਿਡਾਰੀ ਜਿਹੜਾ ਹੈ ਉਹ ਬਹੁਤ ਸਾਰੇ ਤਿਆਗ ਕਰਦਾ ਹੈ, ਜ਼ਿੰਦਗੀ ਦੇ ਬਹੁਤ ਸਾਰੇ ਅਹਿਮ ਮੌਕੇ ਛੱਡਦਾ ਹੈ, ਤਾਂ ਜਾ ਕੇ ਕਾਮਯਾਬੀ ਦੇ ਸਿਖਰ ਤੇ ਪਹੁੰਚਦਾ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਆਪਾਂ ਮੁੱਕੇਬਾਜ਼ੀ ਦੀ ਖੇਡ ਦੇ ਕੁਝ ਹੋਰ ਪਹਿਲੂਆਂ ਬਾਰੇ ਜੇਕਰ ਗੱਲ ਕਰੀਏ ਤਾਂ ਇਹਦੇ ਵਿੱਚ ਬਹੁਤ ਸਾਰੇ ਭਾਰ ਵਰਗ ਹੁੰਦੇ ਆ।
ਹਾਂਜੀ ਹਾਂਜੀ।
ਇੱਕ ਤਾਂ ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਕਿਹੜੇ ਭਾਰ ਵਰਗ ਵਿੱਚ ਖੇਡੇ ਹੋ, ਹੋਰ ਕਿਹੜੇ ਭਾਰ ਵਰਗ ਹੁੰਦੇ ਨੇ, ਉਹਨਾਂ ਬਾਰੇ ਵੀ ਜ਼ਰੂਰ ਚਾਨਣਾ ਪਾਓ।
ਹਾਂਜੀ। ਹਾਂਜੀ, ਮੈਂ ਸੀਨੀਅਰ ਤਾਂ ਜੀ 60 ਤੋਂ 63 ਕਿਲੋ ਦੇ ਵਿੱਚ ਖੇਡਿਆ।
ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਕਿਹੜੀਆਂ ਹੋਰ ਸ਼੍ਰੇਣੀਆਂ ਹੁੰਦੀਆਂ ਨੇ ਜੀ?
ਸ਼੍ਰੇਣੀਆਂ ਜੀ, ਵੇਟ ਕੈਟਾਗਰੀਆਂ ਤਾਂ ਚਲੋ ਹੁੰਦੀਆਂ ਹੀ ਆ ਅਲੱਗ-ਅਲੱਗ, ਹੈ ਨਾ ਜੀ।
ਹਾਂਜੀ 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 ਹਾਂਜੀ।
ਤੇ ਬਾਕਸਿੰਗ ਦੇ ਵਿੱਚ ਤਿੰਨ ਰਾਊਂਡ ਹੁੰਦੇ ਆ।
ਜੀ।
ਹਾਂਜੀ, ਤੇ ਉਹ 3-3 ਮਿੰਟ ਦੇ ਰਾਊਂਡ ਹੁੰਦੇ ਆ ਜੀ।
ਅੱਛਾ ਜੀ।
ਤੇ 3 ਮਿੰਟ ਦਾ ਰਾਊਂਡ ਹੁੰਦਾ, 1 ਮਿੰਟ ਦੀ ਰੈਸਟ ਹੁੰਦੀ ਹੈ ਜੀ ਸੀਨੀਅਰ ਦੇ ਵਿੱਚ।
ਜੀ ਜੀ।
ਤੇ ਤਿੰਨਾਂ ਵਿੱਚੋਂ ਦੋ ਰਾਊਂਡ ਤਾਂ ਬਹੁਤ ਲਾਜ਼ਮੀ ਆ ਵੀ ਸਾਨੂੰ ਜਿੱਤ ਹਾਸਲ ਕਰਨ ਲਈ।
ਹੂੰ। ਜੀ।
ਹਾਂਜੀ, ਇੱਦਾਂ।
ਤੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਮੁੱਕੇਬਾਜ਼ੀ ਦੀ ਰਿੰਗ ਵਿੱਚ ਹੁੰਦੇ ਮੁਕਾਬਲੇ ਦੀ, ਜਦੋਂ ਮੁੱਕੇ ਵਰਦੇ ਆ, ਮੁਕਾਬਲਾ ਹੁੰਦਾ ਆ, ਦੋ ਜਣੇ ਆਪਸ 'ਚ ਭਿੜਦੇ ਆ, ਤੇ ਜਿਹੜਾ ਨਤੀਜਾ ਕੱਢਿਆ ਜਾਂਦਾ ਉਹ ਫਿਰ ਅੰਕਾਂ ਦੇ ਆਧਾਰ ਉੱਤੇ ਹੁੰਦਾ ਹੈ।
ਹਾਂਜੀ ਹਾਂਜੀ।
ਤੇ ਜੱਜ ਬੈਠੇ ਹੁੰਦੇ ਆ ਜੋ ਪੂਰੀ ਖੇਡ ਨੂੰ ਵੇਖਦੇ ਆ, ਹਰੇਕ ਚੀਜ਼ ਨੂੰ ਬਾਰੀਕੀ ਨਾਲ ਵੇਖਦੇ ਆ ਤੇ ਉਸ ਆਧਾਰ ਉੱਤੇ ਅੰਕ ਦਿੰਦੇ ਆ ਤੇ ਨਤੀਜਾ ਐਲਾਨਿਆ ਜਾਂਦਾ ਹੈ, ਜੇਤੂ ਮੁੱਕੇਬਾਜ਼ ਐਲਾਨਿਆ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਉਹ ਜੱਜ ਜਦੋਂ ਬੈਠ ਕੇ ਵੇਖਦੇ ਆ ਤਾਂ ਕਿਹੜੀਆਂ ਚੀਜ਼ਾਂ ਦੇ ਆਧਾਰ ਉੱਤੇ ਅੰਕ ਦਿੰਦੇ ਆ, ਇਹ ਵੀ ਜ਼ਰੂਰ ਦੱਸੋ।
ਹਾਂਜੀ। ਦੇਖੋ ਜੀ, ਉਹ ਉਹਨਾਂ ਨੇ ਦੇਖਣਾ ਜੀ ਫੋਰਸ ਵਿਦ ਨਕਲ ਟਾਰਗੇਟ ਤੇ ਪੰਚ ਵਜੇ। ਟਾਰਗੇਟ ਕੀ ਆ? ਟਾਰਗੇਟ ਸਾਡਾ ਆ ਵਾਲਾਂ ਦੇ ਮੋਹਰੇ ਮੋਹਰੇ, ਕੰਨ ਦੇ ਮੋਹਰੇ ਮੋਹਰੇ, ਅੱਧੀ ਗਰਦਨ, ਇਸ ਲਾਈ ਦੇ ਅੰਦਰ ਅੰਦਰ ਤੇ ਬਲੋ ਤੋਂ ਉੱਪਰ ਉੱਪਰ, ਇਹ ਸਾਡਾ ਹੈਗਾ ਜੀ ਟਾਰਗੇਟ ਪੁਆਇੰਟ।
ਜੀ। ਜੀ। ਅੱਛਾ ਜੀ। ਜੀ।
ਤੇ ਫੋਰਸ ਵਿਦ ਨਕਲ, ਨਕਲ ਸਾਡੀ ਆ ਸਾਰੀ ਸਾਰੀ ਇਹ ਨਕਲ ਹੈ।
ਜੀ।
ਫੋਰਸ ਵਿਦ ਫੋਰਸ ਮਤਲਬ ਪਾਵਰ ਨਾਲ ਵੱਜਿਆ ਹੋਣਾ ਚਾਹੀਦਾ ਪੰਚ, ਜਿਹਦਾ ਸਕੋਰ ਹੁੰਦਾ ਉਹ ਚੀਜ਼ ਦੇਖਦੇ ਆ ਜੱਜ, ਉਹਦੇ ਆਧਾਰ ਤੇ ਫਿਰ ਪੁਆਇੰਟ ਦਿੱਤੇ ਜਾਂਦੇ ਆ ਤੇ ਜਿਹੜਾ ਜਿੱਤਦਾ ਉਹਨੂੰ ਜਿਤਾਇਆ ਜਾਂਦਾ।
ਹੂੰ। ਜੀ। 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 ਸੋ ਜਿਹੜਾ ਤੁਸੀਂ ਹਿੱਸਾ ਦੱਸਿਆ ਸਰੀਰ ਦਾ, ਉੱਥੇ ਜੇਕਰ ਮੁੱਕਾ ਵੱਜਦਾ ਆ ਤਾਂ ਉਸ ਤੇ ਅੰਕ ਜਿਹੜੇ ਨੇ ਉਹ ਦਿੱਤੇ ਜਾਂਦੇ ਨੇ ਤੇ ਉਸੇ ਆਧਾਰ ਉੱਤੇ ਫਿਰ ਫੈਸਲਾ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਫੈਸਲਾ ਕਰਨ ਦਾ ਇੱਕ ਹੋਰ ਤਰੀਕਾ ਵੀ ਹੁੰਦਾ ਹੈ ਜਿਹਨੂੰ ਨੌਕਆਊਟ ਕਹਿੰਦੇ ਆ, ਯਾਨੀ ਕਿ ਚਿੱਤ ਹੋ ਗਿਆ ਸਾਹਮਣੇ ਵਾਲਾ।
ਹਾਂਜੀ ਹਾਂਜੀ। ਹਾਂਜੀ
ਉਹ ਚਿੱਤ ਹੋਣ ਦੀ ਜਿਹੜੀ ਪ੍ਰਕਿਰਿਆ ਆ ਉਸ ਬਾਰੇ ਵੀ ਦੱਸੋ ਕਿ ਕਿੰਨਾ ਸਮਾਂ ਵੇਖਿਆ ਜਾਂਦਾ ਹੈ ਕਿ ਜਿਹੜਾ ਦੂਜਾ ਮੁੱਕੇਬਾਜ਼ ਆ ਕਿੰਨੀ ਦੇਰ 'ਚੋਂ ਚਿੱਤ ਮੰਨਿਆ ਜਾਂਦਾ ਹੈ।
ਹਾਂਜੀ। ਹਾਂਜੀ ਹਾਂਜੀ। ਉਹ ਜੀ 10 ਸੈਕਿੰਡ ਹੁੰਦੇ ਆ ਜੀ, ਕਾਊਂਟਿੰਗ ਕਰਦਾ ਰੈਫਰੀ।
ਜੀ। ਜੀ।
ਉਹ 10 ਤੱਕ ਜੇ ਗਿਣਤੀ ਗਿਣਦੇ ਜੇ ਉੱਠ ਜਾਂਦਾ ਤਾਂ 10 ਤੱਕ ਗਿਣਤੀ ਕਰਦੇ ਕਰਦੇ ਜੇ ਬਾਕਸਰ 10 ਤੋਂ ਪਹਿਲਾਂ ਹੀ 8 ਤੱਕ ਜੇ ਉੱਠ ਜਾਂਦਾ, ਫਿਰ ਤਾਂ ਉਹ ਅਗਲੇ ਉਹ ਵੀ ਦੇਖਦੇ ਜੇ ਉੱਠ ਗਿਆ ਤੇ ਕੀ ਉਹ ਖੇਡਣ ਯੋਗ ਹੈ, ਹਾਂ, ਇਹ ਨਹੀਂ ਹੈ ਵੀ ਜੇ ਉੱਠ ਗਿਆ ਤਾਂ ਲੜਖੜਾ ਰਿਹਾ ਤੇ ਉਹ ਨਾਕਆਊਟ ਮੰਨਿਆ ਜਾਣਾ, ਫਿਰ ਉਹਦੇ 9 10 ਕੀਤੇ ਜਾਂਦੇ ਆ।
ਜੀ। ਹੂੰ। ਜੀ। ਖੜਨ ਜੋਗਾ ਹੈ ਕਿ ਨਹੀਂ। ਹੂੰ। ਜੀ।
ਜੇ ਤਾਂ ਉਹ ਨਹੀਂ ਇੱਕਦਮ ਠੀਕ ਆ ਵੀ ਹਾਂ ਫਿੱਟ, ਜੋ ਰੈਫਰੀ ਦੇਖਦਾ ਵੀ ਹਾਂ ਇਹ ਖੇਡ ਸਕਦਾ ਰਾਊਂਡ, ਫਿਰ ਅੱਗੇ ਉਹ ਦੁਬਾਰਾ ਉਸ ਲਈ ਸਟਾਰਟ ਹੋ ਜਾਂਦੀ ਹੈ ਇੱਦਾਂ।
ਹਾਂਜੀ। ਜੀ। ਸੋ ਘੱਟੋ ਘੱਟ 10 ਸਕਿੰਟ ਜਿਹੜੇ ਨੇ ਉਹ ਨੌਕਆਊਟ ਲਈ ਗਿਣੇ ਜਾਂਦੇ ਨੇ, ਮਿਣੇ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ
ਉਸ ਤੋਂ ਬਾਅਦ ਫਿਰ ਨੌਕਆਊਟ ਦਾ ਫੈਸਲਾ ਕੀਤਾ ਜਾਂਦਾ ਹੈ।
ਹਾਂਜੀ ਹਾਂਜੀ
ਤੇ ਜਦੋਂ ਇਹ ਸਾਰੇ ਮੁੱਕੇ ਵਰ ਰਹੇ ਹੁੰਦੇ ਆ, ਮੁਕਾਬਲਾ ਚੱਲ ਰਿਹਾ ਹੁੰਦਾ, ਗਹਿ ਗੱਚ ਮੁਕਾਬਲਾ ਆਪਾਂ ਵੇਖਿਆ ਕਈ ਵਾਰੀ ਮੁੱਕੇਬਾਜ਼ੀ ਦੀ ਰਿੰਗ ਵਿੱਚ ਹੁੰਦਾ ਹੈ, ਤੇ ਇਹਦੇ ਵਿੱਚ ਸੱਟ ਫੇਟ ਦਾ ਖਤਰਾ ਵੀ ਸੁਭਾਵਿਕ ਤੌਰ ਤੇ ਰਹਿੰਦਾ ਹੈ।
ਹਾਂਜੀ ਹਾਂਜੀ, ਹਾਂਜੀ
ਹਾਲਾਂਕਿ ਬਚਾਅ ਲਈ ਬਹੁਤ ਸਾਰੇ ਵਸਤਰ ਉਸ ਵੇਲੇ ਪਾਏ ਹੁੰਦੇ ਆ, ਤੇ ਇਹਦੇ ਬਾਵਜੂਦ ਸੱਟ ਦਾ ਖਤਰਾ ਕਿੰਨਾ ਕੁ ਹੁੰਦਾ ਹੈ ਤੇ ਕੀ ਉਹਦੇ ਲਈ ਬਚਾਅ ਲਈ ਕੁਝ ਹੋਰ ਉਪਾਅ ਵੀ ਕਰਨੇ ਪੈਂਦੇ ਆ?
ਹਾਂਜੀ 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 ਹਾਂਜੀ। ਬਚਾਅ ਲਈ ਤਾਂ ਇੱਦਾਂ ਜੀ, ਸਕਿੱਲ ਟੈਕਨੀਕ ਉਹ ਕਰਨੀ ਪੈਂਦੀ ਹੈ, Blocking, deflection, sway back, side step, duck, weave, ਇਹ ਸਕਿੱਲਾਂ ਮਤਲਬ ਜਿੱਦਾਂ ਹੈਗੀਆਂ।
ਹੂੰ।
ਬਾਕੀ ਸੱਟ ਤੇ ਬਾਕਸਿੰਗ ਦੇ ਵਿੱਚ ਮਾਮੂਲੀ ਗੱਲਾਂ ਆ ਜੀ, ਜੇ ਨੱਕ 'ਚੋਂ ਬਲੀਡਿੰਗ ਹੋ ਗਈ, ਅੱਖ ਤੋਂ ਬਲੀਡਿੰਗ ਹੋ ਗਈ, ਇਹ ਮਾਮੂਲੀ ਗੱਲਾਂ, ਇਹਨੂੰ ਲੈ ਕੇ ਨਹੀਂ ਚੱਲਦਾ ਬਾਕਸਰ ਜਿਹੜਾ ਨਾ ਉਹ ਇਹਨਾਂ ਚੀਜ਼ਾਂ ਨੂੰ ਬਹੁਤ ਨੀਲ ਨੀਲ ਪੈ ਜਾਂਦੇ ਆ।
ਹਾਂਜੀ।
ਇਹ ਛੋਟੀਆਂ ਵੱਡੀਆਂ ਗੱਲਾਂ ਇੱਕ ਬਾਕਸਰ ਲਈ।
ਜੀ।
ਹਾਂਜੀ
ਹੁਣ ਤੁਸੀਂ ਜਿਸ ਤਰੀਕੇ ਨਾਲ ਇਹਦੇ ਬਾਰੇ ਦੱਸਿਆ, ਸੁਭਾਵਿਕ ਤੌਰ ਤੇ ਸਪਸ਼ਟ ਹੋ ਜਾਂਦਾ ਕਿ ਤੁਸੀਂ ਵੀ ਜਦੋਂ ਮੁੱਕੇ ਵਰਾਏ ਆ ਕਿਤੇ ਨਾ ਕਿਤੇ ਤੁਸੀਂ ਵੀ ਸੱਟ ਫੇਟ ਦਾ ਸਾਹਮਣਾ ਜ਼ਰੂਰ ਕੀਤਾ ਹੋਵੇਗਾ।
ਹਾਂਜੀ ਹਾਂਜੀ ਹਾਂਜੀ
ਕੋਈ ਤੁਹਾਡਾ ਆਪਣਾ ਇਹੋ ਜਿਹਾ ਤਜਰਬਾ ਜਿਹਦੇ ਵਿੱਚ ਤੁਸੀਂ ਸੱਟ ਖਾਧੀ, ਉਹਦੇ ਬਾਰੇ ਵੀ ਜ਼ਰੂਰ ਦੱਸੋ।
ਹਾਂਜੀ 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 ਹਾਂਜੀ। ਉਹ ਮੇਰੇ ਸਿਰ ਮਾਰਤਾ ਸੀਗਾ ਲੜਕੇ ਨੇ, ਇੱਥੇ ਕੱਟ ਲੱਗੇ ਮੇਰਾ, ਉਹ ਦੋ ਤਿੰਨ ਵਾਰੀ ਖੁੱਲ੍ਹ ਵੀ ਗਿਆ ਉਹ, ਉਹਦਾ ਮੈਨੂੰ ਨੁਕਸਾਨ ਹੋਇਆ ਕਈ ਵਾਰੀ।
ਅੱਛਾ ਜੀ। ਜੀ।
ਉਹ ਖੇਡਦੇ ਖੇਡਦੇ ਉਹਦਾ ਸਿਰ ਵੱਜ ਗਿਆ ਸੀ ਮੇਰਾ ਇੱਥੇ, ਇਹ ਕੱਟ ਇੱਥੇ ਲੱਗ ਗਿਆ ਮੇਰੀ ਅੱਖ ਦੇ ਉੱਪਰ।
ਜੀ।
ਮੈਂ ਕੀਤੀ ਨਹੀਂ ਪਰਵਾਹ ਨਹੀਂ, ਮੈਂ ਤਾਂ ਫਿਰ ਵੀ ਕਹਿੰਦਾ ਮੈਨੂੰ ਖਿਲਾਓ, ਤੇ ਬਸ ਫਿਰ ਉਹ ਰੈਫਰੀ ਦਾ ਡਿਸੀਜਨ ਹੁੰਦਾ ਉਸ ਵੇਲੇ, ਜਾਂ ਡਾਕਟਰ ਹੁੰਦੇ ਉੱਥੇ ਬੈਠੇ ਹੋ ਵੀ ਮੈਂ ਕੀ ਯੋਗ ਹੈ
ਜੀ। ਜੀ। ਹੂੰ।
ਖੇਡਣ ਦੇ, ਕਿਤੇ ਜ਼ਿਆਦਾ ਨੁਕਸਾਨ ਨਾ ਹੋ ਜਾਵੇ।
ਹੂੰ। ਜੀ।
ਅਤੇ ਉਹਦੇ ਵਿੱਚ ਰੈਫਰੀ ਅਤੇ ਡਾਕਟਰ ਉਹ ਦੇਖਦੇ ਫਿਰ ਮਤਲਬ ਬੋਕਸ ਦਾ ਕੋਈ ਜ਼ਿਆਦਾ ਨੁਕਸਾਨ ਨਾ ਹੁੰਦਾ ਹੋਵੇ, ਅਤੇ ਫਿਰ ਉਹ ਬੋਲ ਨੂੰ ਰੋਕ ਦਿੰਦੇ ਆ ਜੇ ਜ਼ਿਆਦਾ ਨੁਕਸਾਨ ਹੁੰਦਾ ਦਿਖਦਾ ਹੋਵੇ।
ਹੂੰ। ਸੋ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਕਿ ਸੱਟ ਫੇਟ ਜਿਹੜੀ ਉਹ ਤਾਂ ਖੇਡ ਦਾ ਹਿੱਸਾ ਆ, ਤੇ ਖਿਡਾਰੀ ਉਹੀ ਮੁੱਕੇਬਾਜ਼ੀ 'ਚ ਆਉਂਦਾ ਜਿਹੜਾ ਇਸ ਚੀਜ਼ ਲਈ ਤਿਆਰ ਹੁੰਦਾ ਹੈ ਕਿ ਇਹਦਾ ਸਾਹਮਣਾ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਕਰਨਾ ਪੈ ਹੀ ਸਕਦਾ ਹੈ।
ਉਹ ਮਾਮੂਲੀ ਗੱਲ, ਉਹ ਹਾਂਜੀ ਮਾਮੂਲੀ ਗੱਲ ਹੈ। ਹਾਂਜੀ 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 ਹਾਂਜੀ
ਤੇ ਇਸ ਤੋਂ ਬਾਅਦ ਆਪਾਂ ਗੱਲ ਜਦੋਂ ਮੁੱਕੇਬਾਜ਼ੀ ਦੇ ਤਕਨੀਕੀ ਪਹਿਲੂਆਂ ਦੀ ਕੀਤੀ, ਤਾਂ ਉਸ ਤੋਂ ਬਾਅਦ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਜਦੋਂ ਕੋਚ ਵਜੋਂ ਖਿਡਾਰੀਆਂ ਦੀ ਤਿਆਰੀ ਕਰਵਾਈ, ਤੁਹਾਡੇ ਜਿਹੜੇ ਸ਼ਾਗਿਰਦ ਜਿਨ੍ਹਾਂ ਨੇ ਤੁਹਾਡੇ ਕੋਲੋਂ ਸਿੱਖਿਆ, ਖੇਡ ਦੀਆਂ ਬਰੀਕੀਆਂ ਤੁਹਾਡੇ ਕੋਲੋਂ ਉਹਨਾਂ ਨੇ ਜਾਣੀਆਂ, ਉਹ ਫਿਰ ਅੱਗੇ ਕਿਹੜੇ ਮੁਕਾਮ ਤੇ ਖੇਡੇ, ਕੁਝ ਉਹਨਾਂ ਚੁਣਿੰਦਾ ਆਪਣੇ ਖਿਡਾਰੀਆਂ ਬਾਰੇ ਵੀ ਦੱਸੋ।
ਹਾਂਜੀ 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 ਹਾਂਜੀ। ਹਾਂਜੀ, ਮੇਰੇ ਜੀ ਨੈਸ਼ਨਲ ਇੰਟਰਨੈਸ਼ਨਲ ਕਈ ਪਲੇਅਰ ਹੋ ਚੁੱਕੇ ਆ।
ਜੀ।
ਸਾਡੇ ਹੁਣੇ ਹੀ ਇੱਕ ਲੜਕੀ ਸਾਡੀ ਯੂਥ ਨੇ ਏਸ਼ੀਅਨ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚ ਚੈਂਪੀਅਨ ਬਣ ਕੇ ਆਈ ਹੈ, ਦੂਜੀ ਵਾਰ ਬਣੀ ਆ।
ਹੂੰ।
ਉਹ ਸਾਨੂੰ ਬੜੇ ਮਾਣ ਦੀ ਗੱਲ ਆ, ਉੱਤੇ ਸਾਨੂੰ ਬੜਾ ਮਾਣ ਆ।
ਹੂੰ।
ਉਹ ਪਹਿਲਾਂ ਜੂਨੀਅਰ ਏਸ਼ੀਅਨ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਆਇਆ, ਹੁਣ ਉਹਦਾ ਯੂਥ ਏਸ਼ੀਅਨ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਆਇਆ।
ਜੀ।
ਤੇ ਸਾਡੇ ਇਹ ਹੁਣੇ 2025 ਦੇ ਵਿੱਚ ਸਾਡੇ ਨੈਸ਼ਨਲ ਦੇ ਵਿੱਚ 4 ਮੈਡਲ ਆ, 3 ਨੈਸ਼ਨਲ 'ਚ, ਇੱਕ ਖੇਲੋ ਇੰਡੀਆ ਦੇ ਵਿੱਚ, ਜਿਹਦੇ ਵਿੱਚ 2 ਲੜਕੀਆਂ ਦੇ ਆ ਤੇ ਇੱਕ ਲੜਕੇ ਦੇ ਆ ਇਹ।
ਹੂੰ। ਜੀ। ਜੀ।
ਹਾਂਜੀ, ਲੜਕੀਆਂ ਸਿਲਵਰ ਨੈਸ਼ਨਲ ਦੇ ਵਿੱਚ ਦੋਨਾਂ ਦੇ ਸਿਲਵਰ ਮੈਡਲ ਆ।
ਜੀ। ਅੱਛਾ ਜੀ।
ਹਾਂਜੀ, ਨੈਸ਼ਨਲ ਦੇ ਵਿੱਚ, ਤੇ ਲੜਕੇ ਦਾ ਬ੍ਰੌਂਜ਼ ਮੈਡਲ ਆ।
ਜੀ।
ਹਾਰਦਿਕ ਬਾਲੀ ਉਹਦਾ ਨਾਮ ਲੜਕੇ ਦਾ, ਲੜਕੀ ਦਾ ਨਾਮ ਇੱਕ ਗੁਰਵੀਰ ਕੌਰ ਆ, ਇੱਕ ਕ੍ਰਿਤਿਕਾ ਆ।
ਜੀ। ਜੀ। ਜੀ।
ਹਾਂਜੀ, ਇਹ ਤੋਂ ਪਹਿਲਾਂ ਵੀ ਮੇਰੇ ਸਟੂਡੈਂਟ ਹੈਗਾ ਗੋਪੀ ਹੈ, ਉਹ ਨੈਸ਼ਨਲ ਦੇ ਵਿੱਚ ਖੇਲੋ ਇੰਡੀਆ ਦੇ ਵਿੱਚ ਚੈਂਪੀਅਨ ਰਹਿ ਚੁੱਕਾ, ਕਾਫੀ ਪ੍ਰਾਪਤੀਆਂ ਉਹਦੀਆਂ ਨੈਸ਼ਨਲ ਦੇ ਵਿੱਚ।
ਹੂੰ। ਅੱਛਾ ਜੀ। ਜੀ।
ਹਾਂਜੀ।
ਸੋ ਜਿਹੜੇ ਤੁਹਾਡੇ ਕੋਲੋਂ ਸਿਖਲਾਈ ਲੈ ਰਹੇ ਮੁੱਕੇਬਾਜ਼, ਉਹ ਵੀ ਵਧੀਆ ਪ੍ਰਦਰਸ਼ਨ ਕਰ ਰਹੇ ਆ, ਇਸ ਗੱਲ ਦੀ ਵੀ ਸ਼ਲਾਘਾ ਕਰਨੀ ਬਣਦੀ ਹੈ।
ਹਾਂਜੀ ਹਾਂਜੀ। ਹਾਂਜੀ।
ਤੇ ਜਦੋਂ ਆਪਾਂ ਗੱਲ ਕੀਤੀ ਮੁੱਕੇਬਾਜ਼ੀ ਦੀ, ਬਹੁਤ ਸਾਰੇ ਪਹਿਲੂਆਂ ਉੱਤੇ ਆਪਾਂ ਗੱਲ ਕੀਤੀ ਹੈ।
ਹਾਂਜੀ।
ਇੱਕ ਚੀਜ਼ ਆਪਾਂ ਇਹ ਵੀ ਜ਼ਰੂਰ ਚਰਚਾ ਵਿੱਚ ਲਿਆਈਏ ਕਿ ਖੇਡ ਕੋਈ ਵੀ ਆ, ਉਸ ਖੇਡ ਨਾਲ ਸੰਬੰਧਿਤ ਬਹੁਤ ਸਾਰਾ ਸਾਜ਼ੋ ਸਮਾਨ ਵੀ ਹੁੰਦਾ ਹੈ, ਜਿਹਨੂੰ ਕਿੱਟ ਕਿਹਾ ਜਾਂਦਾ ਹੈ, ਜਿਹੜਾ ਕਿਸੇ ਵੀ ਖਿਡਾਰੀ ਲਈ ਜ਼ਰੂਰੀ ਆ ਉਸ ਖੇਡ ਵਿੱਚ ਆਉਣ ਲੱਗਿਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਸੋ ਮੁੱਕੇਬਾਜ਼ੀ ਦੀ ਖੇਡ ਲਈ ਕਿਹੜਾ ਅਜਿਹਾ ਲੋੜੀਂਦਾ ਜ਼ਰੂਰੀ ਸਮਾਨ ਆ ਜਿਹੜਾ ਹੋਣਾ ਚਾਹੀਦਾ ਹੈ, ਘੱਟੋ ਘੱਟ ਜਿਹਦੀ ਜ਼ਰੂਰਤ ਪੈਂਦੀ ਹੈ?
ਹਾਂਜੀ। ਹਾਂਜੀ, ਦੇਖੋ ਜੀ, ਖੇਡ ਦੇ ਸਮਾਨ ਦੇ ਵਿੱਚ ਜਿੱਦਾਂ ਇਕਵਿਪਮੈਂਟ ਤਾਂ ਬਹੁਤ ਕੁਛ ਹੈ, ਬਹੁਤ ਬਹੁਤ ਹੈਗੇ ਆ, ਪਰ ਜਿਹੜੇ ਸਾਨੂੰ ਜ਼ਿਆਦਾ ਜ਼ਰੂਰੀ ਆ ਉਹ ਗਲਵਜ਼,
ਹੂੰ। ਜੀ।
ਪੰਚਿੰਗ ਬੈਗ ਜਿਹਨੂੰ ਕਿੱਟ ਕਹਿੰਦੇ ਤੁਸੀਂ, ਤੇ ਪੈਡ ਹੁੰਦੇ ਆ।
ਜੀ। ਹਾਂਜੀ। ਹਾਂਜੀ।
ਇਹ ਚੀਜ਼ਾਂ ਸਾਨੂੰ ਤਾਂ ਬਹੁਤ ਜ਼ਿਆਦਾ ਹੀ ਜ਼ਰੂਰੀ ਹੈ।
ਜੀ।
ਬਾਕੀ ਹੋਰ ਹੁੰਦੇ ਆ, ਸਪੀਡ ਬਾਲ ਹੁੰਦੇ ਆ, ਤੇ ਇੱਕ ਡੰਮੀ ਹੁੰਦੀ ਆ, ਤੇ ਇਕਵਿਪਮੈਂਟ ਦੇ ਤਾਂ ਬਹੁਤ ਸਾਰੇ ਆ, ਬਾਕੀ ਡੰਬਲ ਹੁੰਦੇ ਛੋਟੇ ਸ਼ੈਡੋ ਲਈ, ਇੱਦਾਂ ਮਤਲਬ ਕਾਫੀ ਲੋੜੀਂਦਾ ਸਮਾਨ ਹੁੰਦਾ ਜਿਹੜਾ ਅਸੀਂ ਪ੍ਰੈਕਟਿਸ ਦੇ ਦੌਰਾਨ ਵਰਤਦੇ ਹਾਂ।
ਹਾਂਜੀ। ਜੀ। ਜੀ। ਹੂੰ। ਜੀ। ਵਰਤੋਂ ਵਿੱਚ ਲਿਆਉਂਦੇ।
ਮੈਡੀਸਨ ਬਾਲ ਹੁੰਦੀ ਹੈ ਇੱਦਾਂ।
ਜੀ। ਜੀ। ਜੀ।
ਹਾਂਜੀ।
ਇਸ ਦੇ ਨਾਲ ਨਾਲ ਆਪਾਂ ਇਹ ਗੱਲ ਜਦੋਂ ਕਰਦੇ ਹਾਂ ਕਿ ਮੁੱਕੇਬਾਜ਼ੀ ਵਿੱਚ ਤੁਹਾਡੇ ਸ਼ਾਗਿਰਦਾਂ ਦਾ ਵੀ ਜ਼ਿਕਰ ਹੋਇਆ, ਜਿਹੜੇ ਨੌਜਵਾਨ ਹੈ ਇਸ ਵੇਲੇ, ਚਾਹੇ ਲੜਕੇ ਆ ਚਾਹੇ ਲੜਕੀਆਂ ਆ, ਉਹਨਾਂ ਦਾ ਕਿਹੋ ਜਿਹਾ ਰੁਝਾਨ ਤੁਸੀਂ ਵੇਖ ਰਹੇ ਹੋ ਇਸ ਖੇਡ ਸੰਬੰਧੀ ਮੁੱਕੇਬਾਜ਼ੀ ਵੱਲ?
ਹਾਂ ਹਾਂਜੀ। ਹਾਂਜੀ। ਹਾਂ।
ਭਾਵੇਂ ਗੱਲ ਭਾਰਤ ਦੀ ਹੋ ਜਾਵੇ, ਉਸ ਤੋਂ ਬਾਅਦ ਆਪਾਂ ਪੰਜਾਬ ਦਾ ਵੀ ਜ਼ਿਕਰ ਕਰਾਂਗੇ।
ਹਾਂਜੀ। ਹਾਂਜੀ ਹਾਂਜੀ।
ਸੋ ਕਿੱਦਾਂ ਦਾ ਤੁਸੀਂ ਰੁਝਾਨ ਵੇਖਦੇ ਹੋ ਬੱਚਿਆਂ ਦਾ ਇਸ ਬੰਨੇ ਕੀ ਸੋਚਣਾ?
ਰੁਝਾਨ ਦੇਖੋ ਜਿਹੜਾ ਗੇਮ ਦੇ ਵਿੱਚ ਹੈਗਾ, ਉਹ ਤਾਂ ਉਹਦਾ ਤਾਂ ਰੁਝਾਨ ਹੈਗਾ ਹੀ ਆ। ਬਾਕੀ ਜਿਹੜਾ ਕਰਦਾ ਹੈ ਉਹ ਰੈਗੂਲਰ ਕਰੇ, ਬਿਨ ਨਾਗਾ, ਬਿਨ ਛੁੱਟੀ ਕੀਤੀ ਤੇ ਉਹ ਗੇਮ ਕਰੇ।
ਜੀ।
ਤੇ ਮੈਂ ਬਾਕੀ ਪਬਲਿਕ ਨੂੰ ਵੀ ਕਹਿੰਦਾ, ਜਿੰਨੀ ਵੀ ਮੈਨੂੰ ਦੇਖ ਰਹੇ ਆ ਜਾਂ ਸੁਣ ਰਹੇ ਆ, ਮੈਂ ਸਾਰੀ ਪਬਲਿਕ ਨੂੰ ਮੇਰਾ ਕਹਿਣਾ ਆ ਵੀ ਆਪਣੇ ਬੱਚੇ ਨੂੰ ਕਿਸੇ ਨਾ ਕਿਸੇ ਗੇਮ ਦੇ ਵਿੱਚ ਜ਼ਰੂਰ ਟੱਚ ਕਰੋ।
ਹਾਂਜੀ। ਹੂੰ।
ਕੋਈ ਵੀ ਗੇਮ ਆ, ਚਾਹੇ ਰੈਸਲਿੰਗ, ਜੂਡੋ, ਬਾਕਸਿੰਗ, ਐਥਲੈਟਿਕ, ਉਹ ਬਹੁਤ ਸਾਰੀਆਂ ਗੇਮਾਂ ਆ, ਬੈਡਮਿੰਟਨ, ਟੇਬਲ ਟੈਨਿਸ, ਮਤਲਬ ਕਿਸੇ ਨਾ ਕਿਸੇ ਗੇਮ ਦੇ ਵਿੱਚ ਜ਼ਰੂਰ ਉਹਨੂੰ ਪਾਓ ਆਪਣੇ ਬੱਚੇ ਨੂੰ, ਤਾਂ ਕਿ ਸਾਡਾ ਬੱਚਾ, ਜਿੱਦਾਂ ਅੱਜ ਕੱਲ੍ਹ ਤੁਹਾਨੂੰ ਪਤਾ ਨਸ਼ੇ ਦਾ ਦੌਰ ਥੋੜ੍ਹਾ ਹੋ ਗਿਆ ਸੀਗਾ, ਅਤੇ ਉੱਧਰ ਨੂੰ ਬੱਚਾ ਨਾ ਜਾ ਸਕੇ।
ਜੀ। ਜੀ। ਹੂੰ। ਜੀ ਜੀ।
ਇਸ ਕਰਕੇ ਬੱਚੇ ਨੂੰ ਆਪਣੇ ਨੂੰ ਕਿਸੇ ਨਾ ਕਿਸੇ ਗੇਮ ਦੇ ਵਿੱਚ ਜ਼ਰੂਰ ਪਾਓ।
ਜੀ।
ਹਾਂਜੀ।
ਬੱਚਿਆਂ ਨੂੰ ਖੇਡਾਂ ਵੱਲ ਜ਼ਰੂਰ ਤੁਰਨਾ ਚਾਹੀਦਾ ਹੈ ਤੇ ਮੁੱਕੇਬਾਜ਼ੀ ਵੱਲ ਆ ਜਾਣ ਤਾਂ ਬਹੁਤ ਹੀ ਵਧੀਆ ਹੈ, ਕਿਉਂਕਿ ਸਾਡੇ ਦੇਸ਼ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਤਾਂ ਸੈਲਫ ਡਿਫੈਂਸ ਦੀ ਗੇਮ ਹੈਗੀ ਆ ਜੀ।
ਜੀ।
ਲੜਕੀਆਂ ਲਈ ਤਾਂ, ਲੜਕੀਆਂ ਨੂੰ ਤਾਂ ਮੈਂ ਕਹਿੰਦਾ ਵੱਧ ਤੋਂ ਵੱਧ ਆਉਣਾ ਚਾਹੀਦਾ, ਜਿੰਨੀਆਂ ਵੀ ਲੜਕੀਆਂ ਆ, ਕਿਉਂਕਿ ਸੈਲਫ ਡਿਫੈਂਸ ਦੀ ਗੇਮ ਆ, ਅਸੀਂ ਆਪਣੀ ਡਿਫੈਂਸ ਖੁਦ ਕਰ ਸਕਦੇ ਹਾਂ।
ਆਉਣਾ ਚਾਹੀਦਾ। ਹਾਂਜੀ। ਜੀ।
ਹਾਂਜੀ।
ਜਦੋਂ ਨੌਜਵਾਨਾਂ ਦੀ ਗੱਲ ਆਪਾਂ ਕੀਤੀ ਤਾਂ ਨੌਜਵਾਨਾਂ ਨੂੰ ਆਪਾਂ ਇਹ ਚਾਹੁੰਦੇ ਹਾਂ ਕਿ ਉਹ ਖੇਡਾਂ ਵਾਲੇ ਪਾਸੇ ਆਉਣ, ਉਹਨਾਂ ਕੋਲ ਇੱਛਾ ਰੱਖਦੇ ਹਾਂ, ਤੇ ਉਹਦੇ ਲਈ ਫਿਰ ਸੰਸਥਾਵਾਂ ਦਾ ਤਿਆਰੀ ਕਰਾਉਣ ਵਾਲੇ ਸੈਂਟਰ ਹੋਣੇ ਬਹੁਤ ਜ਼ਰੂਰੀ ਹੈ, ਸਹੂਲਤਾਂ ਹੋਣੀਆਂ ਬਹੁਤ ਜ਼ਰੂਰੀ ਹੈ।
ਹਾਂਜੀ। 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 ਹਾਂਜੀ।
ਸੋ ਮੁੱਕੇਬਾਜ਼ੀ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਤੁਹਾਡਾ ਕੀ ਮੰਨਣਾ ਹੈ ਕਿ ਸਾਡੇ ਕੋਲ ਉਨੀਆਂ ਸਹੂਲਤਾਂ ਮੌਜੂਦ ਆ ਜਾਂ ਹੋਰ ਸਾਨੂੰ ਉਹਦੇ ਵਿੱਚ ਸੁਧਾਰ ਕਰਨ ਦੀ ਲੋੜ ਹੈ ਤਾਂ ਕਿ ਸਾਡੇ ਦੇਸ਼ ਅੰਦਰ ਮੁੱਕੇਬਾਜ਼ੀ ਜਿਹੜੀ ਆ ਉਹ ਜਿੰਨੀ ਬਾਹਰਲੇ ਦੇਸ਼ਾਂ 'ਚ ਅੱਗੇ ਵਧ ਰਹੀ ਹੈ ਉਨੀ ਸਾਡੇ ਇੱਥੇ ਵੀ ਹੋ ਸਕੇ, ਉਹਦੇ ਲਈ ਕੀ ਉਪਰਾਲੇ ਕਰਨ ਦੀ ਲੋੜ ਹੈ?
ਹਾਂਜੀ। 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 ਹਾਂਜੀ ਹਾਂਜੀ। ਉਪਰਾਲੇ ਜੀ ਇੱਦਾਂ ਹੀ ਆ, ਆਹ ਡੰਮੀਆਂ ਦੀ ਲੋੜ ਹੈਗੀ ਆ, ਸਪੀਡ ਬਾਲ, ਇਕਵਿਪਮੈਂਟ ਕਾਫੀ ਹੁੰਦੇ ਆ ਜੀ ਹੁਣ ਤੇ ਇੱਦਾਂ ਅਣਗਿਣਤ ਮਤਲਬ ਹੈਗੇ ਆ ਇਕਵਿਪਮੈਂਟ, ਅਤੇ ਜਿਹਦੇ ਨਾਲ ਅਸੀਂ ਹੋਰ ਅੱਗੇ ਵਧਾ ਸਕਦੇ ਹਾਂ ਬਾਕਸਿੰਗ।
ਜੀ। ਹੂੰ। ਜੀ। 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 ਜੀ।
ਹਾਂਜੀ।
ਤੇ ਤੁਹਾਨੂੰ ਇਹ ਵੀ ਲੱਗਦਾ ਕਿ ਜਿਹੜਾ ਸਾਡਾ ਪੇਂਡੂ ਖੇਤਰ ਆ, ਪਿੰਡਾਂ ਦੀ ਜਦੋਂ ਆਪਾਂ ਗੱਲ ਕਰਦੇ ਖਾਸ ਤੌਰ ਤੇ ਦੂਰ ਦੁਰਾਡੇ ਦੇ ਪਿੰਡਾਂ ਦੀ, ਉੱਥੇ ਚੰਗੇ ਖਿਡਾਰੀ, ਚੰਗੇ ਮੁੱਕੇਬਾਜ਼ ਨਿਕਲ ਸਕਦੇ ਆ ਉੱਥੋਂ?
ਹਾਂਜੀ। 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 ਹਾਂਜੀ, ਬਿਲਕੁਲ ਬਿਲਕੁਲ।
ਕਿਉਂਕਿ ਉਹਨਾਂ ਤੱਕ ਆਮ ਤੌਰ ਤੇ ਗੱਲ ਪਹੁੰਚਦੀ ਨਹੀਂ, ਸਹੂਲਤਾਂ ਪਹੁੰਚਦੀਆਂ ਨਹੀਂ ਉਹਨਾਂ ਤੱਕ।
ਹਾਂਜੀ। ਹਾਂਜੀ। ਹਾਂ, ਇਹ ਗੱਲ ਤੁਹਾਡੀ ਸਹੀ ਹੈ ਬਿਲਕੁਲ। ਸਾਨੂੰ ਪਿੰਡਾਂ ਦੇ ਵਿੱਚੋਂ ਕਾਫੀ ਅੱਛੇ ਬਾਕਸਰ ਮਿਲਦੇ। ਕਈ ਬੱਚੇ ਹੈਗੇ ਆ ਮੇਰੇ ਕੋਲ ਜਿਹੜੇ ਦੂਰੋਂ ਆਉਂਦੇ ਆ।
ਜੀ।
ਇੱਕ ਲੜਕੀ ਆ ਮੇਰੇ ਕੋਲ, ਉਹ 6 ਵਾਰ ਸਟੇਟ ਚੈਂਪੀਅਨ 'ਚ ਹੋ ਚੁੱਕੀ ਆ। ਉਹ ਮੈਂ ਹੁਣੀ ਜ਼ਿਕਰ ਕੀਤਾ ਉਹਦਾ।
ਅੱਛਾ ਜੀ। ਜੀ।
ਉਹ ਹੈਗੀ ਆ ਇੱਧਰ ਕੋਈ 12 ਕਿਲੋਮੀਟਰ ਉਹਦਾ ਘਰ ਹੋਣਾ ਸਾਡੇ ਸਟੇਡੀਅਮ ਤੋਂ।
ਅੱਛਾ ਜੀ।
ਉਹ 12 ਕਿਲੋਮੀਟਰ ਤੋਂ ਆਉਂਦੀ ਆ।
ਜੀ।
ਉਹ ਹੁਣ ਨੈਸ਼ਨਲ ਦੇ ਵਿੱਚ ਉਹਦਾ ਦੂਸਰੀ ਵਾਰੀ ਮੈਡਲ ਆਇਆ ਤੇ ਉਹ ਸਿਲਵਰ ਮੈਡਲ ਆ ਉਹਦਾ ਇਸ ਵਾਰ।
ਜੀ।
ਸੋ ਗੱਲ ਹੈਗੀ ਆ ਵੀ ਪਿੰਡਾਂ ਦੇ ਬੱਚੇ ਵੀ ਕਾਫੀ ਤਕੜੇ ਹੈਗੇ ਆ, ਜੇ ਸਾਡੇ ਨਾਲ ਜੁੜਨ ਤਾਂ ਅਸੀਂ ਉਹਨਾਂ ਨੂੰ ਹੋਰ ਜ਼ਿਆਦਾ ਵਧੀਆ ਬਣਾ ਸਕਦੇ ਹਾਂ।
ਜੀ। ਜੀ। ਜੀ, ਗੱਲ ਸਾਰੀ ਜੋੜਨ ਤੇ ਆ ਜਾਂਦੀ ਕਿਉਂਕਿ ਬਹੁਤ ਸਾਰੇ ਨਾਮੀ ਖਿਡਾਰੀ ਪਿੰਡਾਂ 'ਚੋਂ ਹੀ ਨਿਕਲੇ ਆ।
ਹਾਂਜੀ ਹਾਂਜੀ ਹਾਂਜੀ
ਸੋ ਜ਼ਰੂਰਤ ਆ ਉਹਨਾਂ ਬੱਚਿਆਂ ਨੂੰ ਨਾਲ ਜੋੜ ਕੇ ਰੱਖਣ ਦੀ।
ਹਾਂਜੀ ਹਾਂਜੀ
ਤੇ ਆਪਾਂ ਤੁਹਾਡੇ ਸਫ਼ਰ ਬਾਰੇ ਵੀ ਗੱਲ ਕੀਤੀ, ਖੇਡ ਬਾਰੇ ਵੀ ਗੱਲ ਕੀਤੀ, ਤੇ ਤੁਸੀਂ ਸਾਨੂੰ ਇਹ ਵੀ ਦੱਸੋ ਕਿ ਮੁੱਕੇਬਾਜ਼ੀ ਦੇ ਕੋਚ ਵਜੋਂ ਸੇਵਾ ਨਿਭਾਉਣ ਦੇ ਨਾਲ ਨਾਲ ਹੋਰ ਤੁਹਾਡੀ ਕੀ ਜ਼ਿੰਮੇਵਾਰੀ ਹੁੰਦੀ ਹੈ, ਹੋਰ ਤੁਸੀਂ ਕੀ ਸੇਵਾ ਇਸ ਵੇਲੇ ਨਿਭਾ ਰਹੇ ਹੋ?
ਹਾਂਜੀ। ਇੱਦਾਂ ਹੈ ਜੀ, ਮੈਂ ਪੰਜਾਬ ਪੁਲਿਸ ਦੇ ਵਿੱਚ ASI ਬਤੌਰ ਹੁਸ਼ਿਆਰਪੁਰ ਡਿਊਟੀ ਨਿਭਾ ਰਿਹਾ।
ਜੀ।
ਨਾਲ ਦੀ ਨਾਲ ਮੇਰੀ ਅਟੈਚਮੈਂਟ ਹੈਗੀ ਆ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਐਜ ਏ ਬਾਕਸਿੰਗ ਕੋਚ।
ਅੱਛਾ ਜੀ।
ਮੈਂ ਡਿਊਟੀ ਵੀ ਕਰਦਾ ਵਿੱਚ, ਜਲੇ ਮੈਨੂੰ ਡਿਊਟੀ 'ਤੇ ਬੁਲਾਉਂਦੇ ਆ ਮੈਂ ਡਿਊਟੀ ਵੀ ਕਰਦਾ ਹਾਂ।
ਜੀ।
ਅਤੇ ਜੇ ਮੈਂ ਡਿਊਟੀ 'ਤੇ ਗਿਆ ਵੀ ਹੋਵਾਂ ਤਦ ਵੀ ਮੈਂ ਸਟੇਡੀਅਮ ਪ੍ਰੈਕਟਿਸ 'ਤੇ ਹੁੰਦਾ। ਮੇਰੇ ਇਹ ਜਿੰਨੇ ਵੀ DSO ਆਏ ਆ, ਜ਼ਿਲ੍ਹਾ ਖੇਡ ਅਫਸਰ ਜਿੰਨੇ ਵੀ ਹੁਸ਼ਿਆਰਪੁਰ ਆਏ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਮੈਂ ਗੇਮ ਦੇ ਪ੍ਰਤੀ ਕਿੰਨਾ ਜ਼ਿਆਦਾ ਇਮਾਨਦਾਰ ਆ।
ਜੀ। ਜੀ।
ਅਤੇ ਮਤਲਬ ਮੈਂ ਤਦ ਵੀ ਉੱਥੇ ਹੁੰਦਾ, ਦੂਸਰੇ ਸਟੇਡੀਅਮ ਹੁੰਦਾ ਪ੍ਰੈਕਟਿਸ 'ਤੇ।
ਜੀ। ਜੀ।
ਹਾਂਜੀ ਹਾਂਜੀ
ਸੋ ਤੁਸੀਂ ਦੋ ਭੂਮਿਕਾਵਾਂ ਨਿਭਾ ਰਹੇ ਹੋ, ਪ੍ਰਮੁੱਖ ਤੌਰ ਤੇ ਦੋਵਾਂ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ
ਇਹਦੇ ਲਈ ਅਸੀਂ ਤੁਹਾਡੀ ਸ਼ਲਾਘਾ ਕਰਦੇ ਹਾਂ ਤੇ ਤੁਸੀਂ ਜੋ ਪ੍ਰਾਪਤੀਆਂ ਕੀਤੀਆਂ ਉਹਨਾਂ ਨੂੰ ਅਸੀਂ ਸਾਂਝਾ ਕੀਤਾ ਦਰਸ਼ਕਾਂ ਦੇ ਨਾਲ, ਤੁਹਾਡੀ ਜਾਣਕਾਰੀ ਨੂੰ ਸਾਂਝਾ ਕੀਤਾ, ਮੁੱਕੇਬਾਜ਼ੀ ਬਾਰੇ ਗੱਲ ਕੀਤੀ। ਨੌਜਵਾਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜੋ ਇਸ ਵੇਲੇ ਤੁਹਾਡੀ ਗੱਲ ਸੁਣ ਰਹੇ ਆ, ਤੁਹਾਨੂੰ ਵੇਖ ਰਹੇ ਆ, ਉਹਨਾਂ ਲਈ ਤੁਹਾਡਾ ਕੀ ਸੁਨੇਹਾ ਹੈ?
ਹਾਂਜੀ। ਮੇਰਾ ਇਹੀ ਸੁਨੇਹਾ ਆ, ਕਿਸੇ ਨਾ ਕਿਸੇ ਗੇਮ ਦੇ ਵਿੱਚ ਜ਼ਰੂਰ ਜੁੜੋ, ਗਲਤ ਪਾਸੇ ਨਹੀਂ ਜਾਣਾ ਕਦੇ ਵੀ।
ਜੀ।
ਗਲਤ ਪਾਸੇ ਮਤਲਬ ਜਿੱਦਾਂ ਅੱਜ ਕੱਲ੍ਹ ਦੁਨੀਆ ਕਈ ਨਸ਼ੇ ਵੱਲ ਤੁਰ ਪੈਂਦੇ ਆ, ਇੱਦਾਂ ਦਾ ਕੰਮ ਨਹੀਂ ਕਰਨਾ।
ਹੂੰ ਹੂੰ ਹੂੰ
ਆਪਣੀ ਕੋਈ ਨਾ ਕੋਈ ਗੇਮ ਚੁਣ ਲਓ, ਉਹਦੇ ਵਿੱਚ ਆਪਣਾ ਰੁਝਾਨ ਪੈਦਾ ਕਰੋ ਅਤੇ ਆਪਣੀਆਂ ਵੱਡੇ ਲੈਵਲ ਤੱਕ ਜਾਣ ਲਈ ਮਿਹਨਤ ਜ਼ਿਆਦਾ ਤੋਂ ਜ਼ਿਆਦਾ ਕਰੋ ਤਾਂ ਕਿ ਤੁਹਾਡਾ ਫਿਊਚਰ ਬਰਾਈਟ ਹੋ ਸਕੇ।
ਜੀ। ਜੀ। ਹੂੰ ਜੀ। ਹੂੰ ਜੀ। ਪ੍ਰੋਗਰਾਮ ਦਾ ਵੇਲਾ ਇਸ ਵੇਲੇ ਮੁਕੰਮਲ ਹੋਣ ਵੱਲ ਵੱਧ ਰਿਹਾ ਹੈ। ਤੁਸੀਂ ਉਚੇਚੇ ਤੌਰ ਤੇ ਸਮਾਂ ਕੱਢ ਕੇ ਸਾਡੇ ਕੋਲ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੇ ਸਮੇਂ ਲਈ ਜਿੰਨੇ ਵੀ ਕਾਰਜ ਤੁਸੀਂ ਆਰੰਭੇ ਨੇ ਉਹਨਾਂ ਸਾਰਿਆਂ ਲਈ ਤੁਹਾਨੂੰ ਸ਼ੁਭ ਕਾਮਨਾਵਾਂ।